ਮਲੋਟ ਵਿਖੇ ਫਿਰ ਤੋਂ ਹੋ ਰਹੀ ਬੂੰਦਾਬਾਂਦੀ ਨੇ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਵਾਹ ਦਿੱਤੀਆਂ ਨੇ। ਮਾਰਕੀਟ ਕਮੇਟੀ ਅਤੇ ਆੜ੍ਹਤੀਆਂ ਵੱਲੋਂ ਮੰਡੀਆਂ ਦੇ ਵਿੱਚ ਪਈ ਕਣਕ ਨੂੰ ਬਾਰਿਸ਼ ਤੋਂ ਬਚਾਉਣ ਦੇ ਲਈ ਆਪਣੇ ਲੈਵਲ ਤੇ ਤਰਪਾਲਾਂ ਦੇ ਪ੍ਰਬੰਧ ਕੀਤੇ ਗਏ ਨੇ, ਪਰ ਜੇ ਬਾਰਿਸ਼ ਹੋਰ ਤੇਜ਼ ਹੁੰਦੀ ਹੈ ਜਾਂ ਨਹੀਂ ਰੁਕਦੀ ਤਾਂ ਕਿਸਾਨਾਂ ਦੀ ਫਸਲ ਦਾ ਕਾਫੀ ਨੁਕਸਾਨ ਹੋ ਸਕਦਾ ਹੈ।
ਨਹੀਂ, ਬਹੁਤ ਨੁਕਸਾਨ ਹੈ ਜੀ ਇਹ ਤਾਂ। ਸਾਡੇ ਚੇਅਰਮੈਨ ਨੇ ਦੱਸਤਾ, ਬਹੁਤ ਨੁਕਸਾਨ ਜ਼ਿਆਦਾ ਹੋਇਆ ਜੀ। ਕਿੰਨਾ ਮੀਂਹ, ਕਿੰਨੀ ਕਣਕ ਖਰਾਬ ਹੋ ਗਈ, ਜੱਟ ਕਿੰਨੇ ਦੁਖੀ ਆ। ਸਰਕਾਰ ਦਾ ਕੀ, ਸਰਕਾਰ ਨੇ ਤਾਂ ਕਹਿ ਦੇਣਾ ਗਿੱਲੀ ਅਸੀਂ ਨਹੀਂ ਲੈਂਦੇ। ਕਿੰਨਾ ਨੁਕਸਾਨ ਹੋਇਆ, ਪਾਣੀ ਥੱਲੇ ਵੜ ਗਿਆ ਕਣਕਾਂ ਦੇ। ਆੜ੍ਹਤੀਆਂ ਦਾ ਵਿਚਾਰਾ ਤਰਪਾਲਾਂ ਤਰਪੂਲਾਂ ਦਿੱਤੀਆਂ, ਬਹੁਤ ਢੱਕੀਆਂ ਇਹਨਾਂ ਨੇ ਤਾਂ ਖੈਰ, ਪਰ ਕੀ ਕਮਾਉਂਦਾ ਤਰਪਾਲਾਂ ਨਾਲ ਜੀ। ਬਹੁਤ ਨੁਕਸਾਨ ਹੋਇਆ ਜੀ, ਬਹੁਤ ਜ਼ਿਆਦਾ। ਫਸਲ ਤਾਂ ਜੀ ਹਜੇ ਪਈ ਹੈ 40% ਪਈ ਹੈ ਜੀ ਫਸਲ ਤਾਂ ਹਜੇ, ਵੱਢਣ ਵਾਲੀ ਵੀ ਖੜੀ ਹੈ ਜੀ 15% ਤਾਂ ਹਜੇ।
ਵੱਢਣ ਵਾਲੀ ਪਈ ਹੈ।
ਬਹੁਤ ਨੁਕਸਾਨ ਹੈ, ਬਹੁਤ ਨੁਕਸਾਨ ਹੈ, ਬਹੁਤ ਦੇਰੀ ਹੈ, ਰੋਜ਼ ਦੇਰੀ ਹੈ ਜੀ।
ਜੇ ਇਸੇ ਤਰ੍ਹਾਂ ਬਾਰਿਸ਼ ਹੁੰਦੀ ਰਹੀ ਤਾਂ ਕਿੰਨੀ ਕੁ ਦੇਰੀ ਹੋ ਸਕਦੀ ਹੈ ਫਸਲ ਨੂੰ?
ਜਿਹੜਾ ਅੱਜ ਕੰਮ ਨਿਬੜਿਆ ਪਰਸੋਂ ਦੇ ਕੰਮ ਜਾ ਪਏ ਜਦੋਂ ਜਿਹੜੀ ਅੱਜ ਕਣਕ ਤੁਲਣੀ ਪਰਸੋਂ ਤੁਲੂਗੀ ਉਹ।
ਕੰਬਾਈਨਾਂ ਨਹੀਂ ਚੱਲਦੀਆਂ।
ਸਰਕਾਰ ਨੇ ਤਾਂ ਕਹਿਣਾ ਗਿੱਲੀ ਅਸੀਂ ਨਹੀਂ ਲੈਂਦੇ।
ਦੇਖੋ, ਕਣਕ ਜਿਹੜੀ ਹੈ ਹਲੇ ਵੱਢਣ ਵਾਲੀ ਵੀ ਖੜ੍ਹੀ ਹੈ 35-40%, ਜਿਹੜੀ ਵੱਢ ਕੇ ਮੰਡੀਆਂ 'ਚ ਆ ਗਈ ਉਹ ਵੀ ਰੁਲਣ ਵਾਲਾ ਹੀ ਹਿਸਾਬ ਹੋਇਆ ਪਿਆ। ਆੜ੍ਹਤੀਆਂ ਨੇ ਭਾਵੇਂ ਤਰਪਾਲਾਂ ਦਿੱਤੀਆਂ ਹੀ ਹੈ, ਪਰ ਬਾਰਿਸ਼ ਹੁਣ ਬਹੁਤ ਜ਼ਿਆਦਾ ਹੈ, ਇਸ ਕਰਕੇ ਸਾਰਾ ਕੰਮ ਰੁਕ ਗਿਆ। ਜ਼ਿਮੀਂਦਾਰ ਵੀ ਸ਼ਹਿਰ 'ਚ ਆਇਆ ਬੈਠਾ ਕਣਕ ਤੁਲਾਉਣ ਵਾਸਤੇ, ਅਤੇ ਜਿਹੜਾ ਲਿਫਟਿੰਗ ਦਾ ਉਹ ਵੀ ਕੰਮ ਰੁਕ ਗਿਆ, ਜਿਹੜਾ ਜਿਹੜਾ ਲੇਬਰ ਹੈ ਉਹਦਾ ਕੰਮ ਵੀ ਰੁਕ ਗਿਆ, ਸਾਰਾ ਕੰਮ ਰੁਕਿਆ ਪਿਆ ਅਤੇ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੈ। ਜੇ ਜ਼ਿਆਦਾ ਮੀਂਹ ਹੋਰ ਆ ਗਿਆ ਤਾਂ ਪਾਣੀ ਨੇ ਥੱਲਿਓਂ ਵੜ ਜਾਣਾ, ਥੱਲਿਓਂ 4 ਇੰਚ 6 ਇੰਚ ਹੋਰ ਸਾਰੀ ਕਣਕ ਖਰਾਬ ਹੋ ਜਾਣੀ ਹੈ, ਉਹ ਕਿਸੇ ਕੰਮ ਵੀ ਨਹੀਂ ਆਉਣੀਗੀ। ਇਹਦਾ ਵੀ ਬਹੁਤ ਨੁਕਸਾਨ ਹੈ ਜਿਹੜਾ ਹੁਣ ਇਸ ਵੇਲੇ ਬਾਰਿਸ਼ ਨਾਲੇ ਬਾਰਿਸ਼ ਦਾ ਪਤਾ ਕੋਈ ਨਹੀਂ, ਇਹ ਕੁਦਰਤੀ ਹੈ ਸਾਰਾ। ਕਰੋਪੀ ਪਹਿਲਾਂ ਹੀ ਬੜੀ ਹੈ। ਵੇਖੋ, ਕਿਸਾਨ ਵਿਚਾਰੇ ਦਿੱਲੀ ਬੈਠੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ। ਮੋਦੀ ਇੱਕ ਵਾਰੀ ਸਰਕਾਰ ਬਣ ਗਈ, ਹੁਣ ਕਿਸੇ ਢੂਹੀ ਨਹੀਂ ਮਾਰਦਾ ਗਾ। ਇਹ ਤਾਂ ਕੋਈ ਮਾੜੀ ਜਿਹੀ ਤਕਲੀਫ ਵੀ ਕਿਸੇ ਨੂੰ ਆਪਦੇ ਪਰਿਵਾਰ ਨੂੰ ਆਉਂਦੀ ਹੈ, ਜ਼ਿੰਮੇਵਾਰ ਨੂੰ ਆਪਦੇ ਪਰਿਵਾਰ ਨੂੰ, ਆਪਦੇ ਸੂਬੇ ਨੂੰ, ਆਪਦੇ ਪਿੰਡ ਨੂੰ ਜਾਂ ਆਪਦੇ ਮੁਲਕ ਨੂੰ ਸੰਭਾਲਦਾ ਲੀਡਰ ਹੈ ਜਿਹੜਾ ਜ਼ਿੰਮੇਵਾਰ, ਪਰ ਉਹਦੇ ਤਾਂ ਕੰਨ 'ਤੇ ਜੂੰ ਨਹੀਂ ਸਰਕਦੀ, ਨਾ ਉਹਦੇ ਸਰਕਦੀ ਹੈ, ਨਾ ਉਹਦੀ ਜਿਹੜੀ ਟੀਮ ਹੈ ਸਾਰੀ 'ਤੇ ਸਰਕਦੀ ਹੈ। 300-400 ਬੰਦਾ ਉੱਥੇ ਨੁਕਸਾਨ ਹੋ ਗਿਆ ਕਿਸਾਨਾਂ ਦਾ, ਮਰ ਗਏ, ਇਹਨਾਂ ਦਾ ਉਹਨੂੰ ਕੋਈ ਫਿਕਰ ਨਹੀਂ।
ਕੱਲ੍ਹ ਤੱਕ ਸਾਡੇ ਮਲੋਟ ਸਾਰੀਆਂ ਮੰਡੀਆਂ ਵਿੱਚ 10,16,670 ਕੁਇੰਟਲ ਦੀ ਖਰੀਦ ਹੋ ਚੁੱਕੀ ਹੈ, ਜਿਹਦੇ ਵਿੱਚੋਂ 3,38,320, ਮੀਨਿੰਗ 33% ਤੋਂ ਨੀਅਰ ਅਬਾਊਟ ਹੈ, ਇਹਦੀ ਲਿਫਟਿੰਗ ਹੋ ਚੁੱਕੀ ਹੈ। ਪਿਛਲੇ ਸਾਲ ਇੱਥੇ ਸਾਡੇ ਕੋਲ 37,90,000 ਕੁਇੰਟਲ ਕਣਕ ਆਈ ਸੀ ਤੇ ਇਸ ਸਾਲ ਝਾੜ ਦਾ ਕੁਛ ਕਹਿ ਰਹੇ ਨੇ ਫਰਕ ਹੈ ਥੋੜ੍ਹਾ ਜਿਹਾ, ਉਸ ਕਰਕੇ ਥੋੜ੍ਹਾ ਜਿਹਾ ਮਤਲਬ ਸਾਨੂੰ ਉਮੀਦ ਹੈ ਵੀ ਥੋੜ੍ਹਾ ਜਿਹਾ ਘਟੇਗੀ ਫਸਲ। ਕੋਵਿਡ ਦੇਖਦਿਆਂ ਅਸੀਂ ਸਾਰੀਆਂ ਮੰਡੀਆਂ ਵਿੱਚ ਸਾਡੇ ਵੱਲੋਂ 30 ਬਾਈ 30 ਦੇ ਬਾਕਸ ਬਣਾਏ ਗਏ ਸੀ ਤਾਂ ਕਿ ਸੋਸ਼ਲ ਡਿਸਟੈਂਸ ਨੂੰ ਮਤਲਬ ਕਾਇਮ ਰੱਖਿਆ ਜਾ ਸਕੇ। ਉਸ ਤੋਂ ਉਪਰੰਤ ਸਾਡੇ ਪਾਸ ਸਿਸਟਮ ਹੈ, ਪਾਸ 'ਤੇ ਕਣਕ ਅਸੀਂ ਮੰਗਵਾ ਰਹੇ ਹਾਂ ਤੇ ਮੰਡੀਆਂ ਵਿੱਚ ਅਸੀਂ ਹੱਥ ਧੋਣ ਵਾਸਤੇ ਸਾਰੀਆਂ ਟੈਂਕੀਆਂ ਦਾ ਇੰਤਜ਼ਾਮ ਕੀਤਾ ਹੋਇਆ ਹੈ। ਸਾਰੀਆਂ ਮੰਡੀਆਂ ਨੂੰ ਲਗਾਤਾਰ ਸੈਨੀਟਾਈਜ਼ਰ ਕੀਤਾ ਜਾ ਰਿਹਾ ਹੈ ਤੇ ਇਹਨਾਂ ਮਤਲਬ ਕੋਵਿਡ ਨੂੰ ਧਿਆਨ 'ਚ ਰੱਖਦੇ ਸਾਰੀਆਂ ਮਤਲਬ ਅਸੀਂ ਜਿਹੜੀਆਂ ਨੇ ਕਮੀਆਂ ਉਹ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.